ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ 79ਵੇਂ ਸੁਤੰਤਰਤਾ ਦਿਵਸ 'ਤੇ ਬਹੁਤ ਬਹੁਤ ਵਧਾਈ ਹੋਵੇ। ਇਹ ਉਮੀਦ ਫਾਊਂਡੇਸ਼ਨ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਹਰ ਸਾਲ ਕਰਦੇ ਆ ਰਹੇ। ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਰੈਗੂਲਰ ਬਲੱਡ ਕੈਂਪ ਲਗਾਇਆ ਤੇ ਲਗਭਗ 200 ਤੋਂ 250 ਯੂਨਿਟ ਹਰ ਸਾਲ ਇਹ ਕੰਟਰੀਬਿਊਟ ਕਰਦੇ, ਤੇ ਇਹਦੇ ਨਾਲ ਇਸੇ ਦਿਨ ਹੀ ਨਹੀਂ ਬਲਕਿ ਅਦਰਵਾਈਜ਼ ਵੀ ਕਿਤੇ ਜ਼ਰੂਰਤ ਪਵੇ ਤਾਂ ਉਮੀਦ ਫਾਊਂਡੇਸ਼ਨ ਦੇ ਕਾਰਜਕਰਤਾ ਹਮੇਸ਼ਾ ਤਤਪਰ ਰਹਿੰਦੇ ਨੇ ਲੋਕਾਂ ਦੀ ਮਦਦ ਕਰਨ ਲਈ। ਬਹੁਤ ਵਧੀਆ ਉਪਰਾਲਾ ਜੀ। ਸੁਰੇਸ਼ ਭਾਟੀਆ ਜੀ, ਬਾਕੀ ਉਹਨਾਂ ਦੇ ਸਾਰੇ ਮੈਂਬਰ, ਪ੍ਰਧਾਨ ਜੀ ਬੈਠੇ ਨੇ, ਮੈਂ ਬਹੁਤ ਬਹੁਤ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਦਾ ਦਿਨ ਜਿਹੜਾ ਭਾਰਤ ਨੂੰ ਕਿੰਨੀਆਂ ਵੱਡੀਆਂ ਚੁਣੌਤੀਆਂ ਨੇ, ਅੰਤਰਰਾਸ਼ਟਰੀ ਲੈਵਲ 'ਤੇ ਵੀ, ਸਾਡੇ ਅੰਦਰੂਨੀ ਵੀ, ਲੇਕਿਨ ਅਸੀਂ ਇੱਕ ਬਹੁਤ ਹੀ ਸਖਤ, ਮਤਲਬ ਵਧੀਆ ਤੇ ਤਾਕਤਵਰ ਜਿਹੜਾ ਸੈਂਟਰ ਹੋਣ ਕਰਕੇ, ਜਿੱਦਾਂ ਅੰਬੇਦਕਰ ਜੀ ਨੇ ਵੀ ਕਿਹਾ ਸੀ ਤੇ ਚਾਣਕਿਆ ਨੇ ਵੀ ਕਿਹਾ ਸੀ ਕਿ ਜਿੰਨਾ ਚਿਰ ਤੱਕ ਸੈਂਟਰ ਮਜ਼ਬੂਤ ਨਹੀਂ ਹੋਏਗਾ, ਦੇਸ਼ ਤਰੱਕੀ ਨਹੀਂ ਕਰੇਗਾ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰੂਪ ਵਿੱਚ ਸਾਨੂੰ ਇੱਕ ਬਹੁਤ ਹੀ ਸਟਰੋਂਗ ਜਿਹੜਾ ਪ੍ਰਧਾਨ ਮੰਤਰੀ ਮਿਲਿਆ, ਤੇ ਜਿਸ ਦੇ ਕਰਕੇ ਅਸੀਂ ਅੱਜ ਉਹ USA ਜਿਹੜਾ ਸਾਡੇ ਉੱਤੇ ਅੱਜ ਟੈਰਿਫ ਵਾਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਆਪਣੇ ਕਿਸਾਨਾਂ ਦੇ ਹੱਕਾਂ ਨੂੰ, ਅਸੀਂ ਆਪਣੇ ਮਜ਼ਦੂਰਾਂ ਦੇ ਹੱਕਾਂ ਨੂੰ, ਅਸੀਂ ਆਪਣੇ MSME ਦੇ ਹਿੱਤਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਸਾਫ਼ ਮਨਾ ਕਰ ਦਿੱਤਾ ਕਿ ਜੋ ਕਰਨਾ ਤੁਹਾਡੇ ਕੋਲ, ਜੋ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ, ਅਸੀਂ ਆਪਣੀ ਕਿਸਾਨੀ ਨੂੰ ਬਰਬਾਦ ਨਹੀਂ ਹੋਣ ਦੇਣਾ। ਇਸੇ ਤਰ੍ਹਾਂ ਤੁਸੀਂ ਦੇਖਿਆ ਕਿ ਆਪਰੇਸ਼ਨ ਜਿਹੜਾ ਸਿੰਦੂਰ ਕੀਤਾ ਗਿਆ, ਅੱਜ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਕਿ ਦੇਸ਼ ਹੁਣ ਪੂਰੀ ਤਰ੍ਹਾਂ ਜ਼ੁਲਮ ਸਹਿਣ ਨੂੰ ਨਹੀਂ ਮਤਲਬ ਕਿ ਜਵਾਬ ਦੇਣ ਨੂੰ ਪੂਰਾ ਤਿਆਰ ਹੈ। ਅਸੀਂ ਹੁਣ ਅੰਦਰ ਵੜ ਕੇ ਉਹਨਾਂ ਦੇ ਅੰਦਰ ਘਰਾਂ 'ਚ ਵੜ ਕੇ ਉਹਨਾਂ ਨੂੰ ਮਾਰਾਂਗੇ। ਇਹ ਬਹੁਤ ਵੱਡੀ ਇੱਕ ਕਮਜ਼ੋਰੀ ਸੀ ਪਹਿਲੀਆਂ ਸਰਕਾਰਾਂ ਦੀ ਰਹੀ, ਜਿਸ ਕਰਕੇ ਇਹ ਨਾਪਾਕ ਜਿਹੜੇ ਸਾਡੇ ਗੁਆਂਢੀ ਦੇਸ਼ ਹੈ ਉਹਨਾਂ ਦੀ ਸੋਚ ਉਹ ਬਣ ਚੁੱਕਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜਿੱਥੇ ਮਰਜ਼ੀ ਜਾਵਾਂਗੇ, ਜੋ ਮਰਜ਼ੀ ਕਰਾਂਗੇ ਤੇ ਹਿੰਦੁਸਤਾਨ ਨੇ ਜਵਾਬ ਨਹੀਂ ਦੇਣਾ। ਪਰ ਜਿਸ ਤਰ੍ਹਾਂ ਹੀ ਹੁਣ ਉਹਨਾਂ ਨੂੰ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਸਾਰੀ ਦੁਨੀਆ ਹੀ ਖੜੀ ਹੋ ਗਈ, ਸਾਰੀ ਦੁਨੀਆ ਦੀਆਂ ਨਜ਼ਰਾਂ ਹਿੰਦੁਸਤਾਨ 'ਤੇ ਹੋ ਗਈਆਂ। ਅੱਜ ਅਸੀਂ ਮੇਕ ਇਨ ਇੰਡੀਆ ਦੇ ਤਹਿਤ ਐਡਾ ਤਗੜਾ ਸਟਰੋਂਗ ਸੈਟਅਪ ਸਾਡਾ ਬਣ ਗਿਆ ਕਿ ਅਸੀਂ ਹਥਿਆਰ ਜਿਹੜੇ ਜਿਨ੍ਹਾਂ ਦੇ ਸਾਨੂੰ ਬਾਕੀ ਮੁਲਕਾਂ 'ਤੇ ਡਿਪੈਂਡ ਕਰਨਾ ਪੈਂਦਾ ਸੀ, ਅੱਜ ਅਸੀਂ ਆਪਣੇ ਕੰਟਰੀ 'ਚੋਂ ਬਣਾ ਕੇ ਬਾਹਰਲੇ ਦੇਸ਼ਾਂ ਨੂੰ ਦੇ ਰਹੇ ਹਾਂ। ਇੱਕ ਬਹੁਤ ਵੱਡੀ ਚੇਂਜ ਹੈ। ਇਸੇ ਦੇ ਨਾਲ ਨਹੀਂ, ਅੱਜ ਦੇਸ਼ ਵਿੱਚ ਨਾਰੀ ਸ਼ਕਤੀ ਨੂੰ ਬਹੁਤ ਤਾਕਤ ਮਿਲੀ ਹੈ, MSME units ਬਹੁਤ ਤਾਕਤ ਮਿਲੀ ਹੈ। ਤੇ ਅੱਜ ਪ੍ਰਧਾਨ ਮੰਤਰੀ ਨੇ ਭਾਸ਼ਣ ਵਿੱਚ ਕਿਹਾ ਕਿ ਦੇਸ਼ ਦੀ ਇਕੋਨਮੀ ਨੂੰ ਹੋਰ ਸਟਰੋਂਗ ਕਰਨ ਲਈ ਜਿਹੜਾ GST ਦਾ ਪਰਸੈਂਟੇਜ ਸੀ, ਉਹ ਘਟਾਈ ਜਾਏਗੀ, ਜਿਹਦੇ ਨਾਲ ਘਰੇਲੂ ਉਦਯੋਗ, ਛੋਟੇ ਉਦਯੋਗ ਨੂੰ ਬਹੁਤ ਜ਼ਿਆਦਾ ਤਾਕਤ ਮਿਲੇਗੀ ਤੇ ਇਹ ਜਿਹੜਾ ਸਾਡੇ ਉੱਤੇ ਟੈਰਿਫ ਵਾਰ ਕੀਤਾ ਜਾ ਰਿਹਾ, ਇਹਨੂੰ ਵੀ ਇੱਕ ਨਿਜਾਤ ਮਿਲੇਗੀ ਇਹ ਤੋਂ। ਅਸੀਂ ਸਕਸ਼ਮ ਹਾਂ, ਅਸੀਂ ਦੁਨੀਆ ਦੀ ਮਾਰਕੀਟ ਆ ਬਹੁਤ ਵੱਡੀ, ਇੱਥੋਂ ਸਾਨੂੰ ਬਾਹਰ ਬਣਾ ਕੇ ਭੇਜਣ ਦੀ ਜ਼ਰੂਰਤ ਨਹੀਂ, ਸਾਡੀ ਆਪਣੀ ਹੀ ਬਹੁਤ ਵੱਡੀ ਮਾਰਕੀਟ ਹੈ। ਤੇ ਅੱਜ ਇੱਕ ਉਹਨਾਂ ਨੇ ਹੋਰ ਗੱਲ ਬਹੁਤ ਵੱਡੀ ਕਹੀ ਕਿ ਮੇਕ ਇਨ ਇੰਡੀਆ the use ਕਰੋ, ਵਿਦੇਸ਼ੀ ਜਿਹੜਾ ਅਸੀਂ ਮਾਲ ਹੈ ਉਹਦੀ ਵਰਤੋਂ ਕਰਨੀ ਬੰਦ ਕਰੋ। ਤੇ ਆਓ ਸਾਰੇ ਪ੍ਰਣ ਲਈਏ ਕਿ ਅੱਜ ਤੋਂ ਘੱਟ ਤੋਂ ਘੱਟ ਜਿੰਨੀ ਨਿਰਭਰਤਾ ਹੋ ਸਕਦੀ ਹੈ, ਜਿੱਥੇ ਬਹੁਤ ਮਜਬੂਰੀ ਹੈ ਠੀਕ ਹੈ, ਲੇਕਿਨ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਹੈ ਉਹ ਅਸੀਂ ਆਪਣੇ ਘਰੇਲੂ ਉਦਯੋਗ ਨੂੰ ਦੀ ਬਣੀਆਂ ਹੋਈਆਂ ਵਸਤਾਂ ਨੂੰ ਵਰਤੀਏ। ਉਸ ਦੇ ਨਾਲ ਹੀ ਮੈਂ ਅੱਜ ਜਿਹੜੇ ਸਾਡੇ ਸ਼ਹੀਦਾਂ ਨੇ, ਜਿਨ੍ਹਾਂ ਕਰਕੇ ਸਾਨੂੰ ਆਜ਼ਾਦੀ ਮਿਲੀ, ਮੈਂ ਉਹਨਾਂ ਨੂੰ ਵੀ ਨਮਨ ਕਰਨਾ। ਹਜ਼ਾਰਾਂ ਲੱਖਾਂ ਲੋਕ ਸ਼ਹੀਦ ਹੋਏ, ਤਾਂ ਕਰਕੇ ਸਾਨੂੰ ਕਈ ਸ਼ਹੀਦਾਂ, ਕਈ ਤੇ ਸਾਡੇ ਸਾਹਮਣੇ ਨੇ ਲੀਡਰ, ਜਿੱਦਾਂ ਭਗਤ ਸਿੰਘ ਜੀ ਹੋ ਗਏ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਦੇ ਨਾਮ ਸਾਰੀ ਦੁਨੀਆ ਜਾਣਦੀ ਹੈ। ਪਰ ਕਈ ਇਹੋ ਜਿਹੇ ਵੀ ਲੋਕ ਸੀ ਜਿਨ੍ਹਾਂ ਨੇ ਪਿੱਛੇ ਰਹਿ ਕੇ ਇਸ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ। ਅੱਜ ਉਹਨਾਂ ਨੂੰ ਵੀ ਪੂਰਾ ਨਮਨ ਹੈ।